ਉਹਨੂੰ ਫੜਾਉਂਗੀ ਮੈਂ, ਖੁਸ਼ ਹੋ ਜਾਊਗਾ। Thank you. ਜ਼ਿਆਦਾ ਤੇਜ਼ੀ ਕੀਤੀ ਹੋਈ ਹੈ, ਸਿਖਰ ਤੇ ਲੈ ਕੇ ਜਾਵਾਂਗੇ। ਔਰ ਬਹੁਤ ਵਧੀਆ ਹੋਇਆ ਮੋਦੀ ਜੀ ਆਏ, ਉਹਦੀ ਲੋਕਾਂ ਨੂੰ ਸੁਣਾਇਆ, ਆਪਣੀ ਗੱਲ ਕੀਤੀ ਔਰ ਉਹਦੇ ਨਾਲ ਚੋਣ ਪ੍ਰਚਾਰ 'ਚ ਬਹੁਤ ਜ਼ਿਆਦਾ ਵਾਧਾ ਹੋ ਗਿਆ।
ਕਿਸ ਤਰ੍ਹਾਂ ਲੱਗ ਰਿਹਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਪਟਿਆਲਾ ਦੇ ਵਿੱਚ ਰੈਲੀ ਕਰਨੀ ਪਈ ਆ, ਉਹਦੇ ਨਾਲ ਕਿੰਨਾ ਕੁ ਵੋਟ ਬੈਂਕ ਆ ਜਿਹੜਾ?
ਕਰਨੀ ਪਈ ਨਹੀਂ, ਅਸੀਂ ਮੰਗ ਕੇ ਲੈ ਕੇ ਆਏ ਹਾਂ ਉਹਨਾਂ ਨੂੰ।
ਜੀ। ਜੀ।
ਲੋਕ ਚਾਹਵਾਨ ਸੀ ਕਿ ਉਹ ਆਉਣ ਔਰ ਜੋ ਪ੍ਰਸ਼ਾਸਨ ਨੇ ਪੂਰੀ ਕੋਸ਼ਿਸ਼ ਕੀਤੀ ਕਿ ਰੋਕੀਏ, ਕਿਸਾਨਾਂ ਨੇ ਲਾਏ, ਉਸ ਦੇ ਬਾਵਜੂਦ ਰਿਕਾਰਡ ਤੋੜ ਰੈਲੀ ਹੋਈ। ਔਰ ਮੈਂ ਤਾਂ ਧੰਨਵਾਦ ਕਰਦੀ ਹਾਂ ਇੱਕ ਇੱਕ ਦਾ, ਬੜੇ ਔਖੇ ਤਰੀਕੇ ਨਾਲ ਆਏ, ਬੜੀ ਗਰਮੀ 'ਚ ਆਏ ਔਰ ਸਾਡੇ ਪਟਿਆਲੇ ਬਾਜ਼ਾਰ ਨੇ, ਬਾਜ਼ਾਰ ਉਹਨਾਂ ਨੇ ਜਦ ਦੇਖਿਆ ਕਿ ਬੱਸਾਂ ਰੋਕ ਰਹੀਆਂ ਨੇ, ਬਾਜ਼ਾਰ ਬੰਦ ਕਰਕੇ ਆਪ ਆ ਕੇ 4 ਘੰਟੇ ਬੈਠ ਕੇ ਗਏ। ਇਹ ਲੋਕਾਂ ਦਾ ਪਿਆਰ ਹੈ।
ਦੇਸ਼ ਦੇ ਪ੍ਰਧਾਨ ਮੰਤਰੀ ਉਹ ਦਿੱਲੀ ਤੋਂ ਚੱਲਦੀ ਆ ਤੇ 1 ਤਰੀਕ ਨੂੰ ਕੇਜਰੀਵਾਲ ਨੇ ਫੇਰ ਜੇਲ੍ਹ ਚਲੇ ਜਾਣਾ ਕਿ ਜੇਲ੍ਹ ਤੋਂ ਚੱਲੂ, ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ? ਨਸ਼ੇ ਦਾ ਬੋਲਬਾਲਾ ਬਹੁਤ ਆ ਪੰਜਾਬ ਦੇ ਵਿੱਚ।
ਦੇਖੋ, ਸੱਚਾਈ ਹੈਗੀ ਹੈ। ਕੋਰਟ ਨੇ ਕੇਜਰੀਵਾਲ ਨੂੰ ਪਹਿਲੀ ਤਰੀਕ ਤੱਕ ਰੱਖਿਆ, ਪਹਿਲੀ 'ਚ ਜਾਣਗੇ, ਫਿਰ ਜਦ ਬੇਲ ਮਿਲੂਗਾ ਤਦ ਹੀ ਬਾਹਰ ਆਉਣਗੇ। ਔਰ ਜਿਸ ਤਰ੍ਹਾਂ ਤੁਸੀਂ ਨਸ਼ੇ ਦਾ ਕਿਹਾ ਹੈ, ਇਹ ਤਾਂ ਦਿਨ ਪਰ ਦਿਨ ਸਪੀਡ ਫੜੀ ਜਾ ਰਿਹਾ ਹੈ। ਮਾਵਾਂ ਰੋ ਰਹੀਆਂ ਨੇ, ਕੁੱਲ ਖਤਮ ਹੋ ਰਿਹਾ ਹੈ ਜਾਂ ਬੱਚੇ ਚੋਰ ਬਣ ਰਹੇ ਨੇ, ਲੁੱਟਾਂ ਖੋਹਾਂ ਕਰ ਰਹੇ ਨੇ ਕਿਉਂਕਿ ਨਸ਼ੇ ਚਾਹੀਦੇ ਨੇ ਉਹਨਾਂ ਨੂੰ। ਔਰ ਇਸ ਤੋਂ ਮਾੜੇ ਭਾਗ ਪੰਜਾਬ ਦੇ ਹੋ ਨਹੀਂ ਸਕਦੇ ਕਿ ਇੱਕ ਥਾਂ ਰੁਕਣ ਦੇ ਬਜਾਏ ਇਹ ਜ਼ਿਆਦਾ ਵੱਧ ਰਿਹਾ।
ਕੈਪਟਨ
ਮੈਂ ਸਰਕਾਰ ਦੇ ਨਾਲ ਪੂਰੀ ਕੋਸ਼ਿਸ਼ ਕਰਾਂਗੇ ਔਰ ਉਹਨਾਂ ਨੇ ਸ਼ੁਰੂਆਤ ਵੀ ਕਰਤੀ। ਅਮਿਤ ਸ਼ਾਹ ਜੀ ਨੇ ਕਿਹਾ ਕਿ ਅਸੀਂ ਸੈਂਟਰ ਅਲੱਗ ਖੋਲ੍ਹਾਂਗੇ ਸੈਂਟਰ ਵੱਲੋਂ ਕਿ ਉਹ ਵੀ ਹਿੱਸਾ ਪਾਉਣ ਇਸ ਨੂੰ ਰੋਕਣ ਦੇ ਲਈ।